ਮੈਂ ਬਲਕਾਰ ਸਿੰਘ ਦੁਧਾਲਾ। ਮੇਰੀ ਬੇਨਤੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਆ ਕਿ ਮੁੱਖ ਮੰਤਰੀ ਸਾਹਿਬ, ਸਤਿ ਸ਼੍ਰੀ ਅਕਾਲ। ਤੁਸੀਂ ਜੋ ਕੁਝ ਕਰ ਰਹੇ ਜੇ, ਬਹੁਤ ਵਧੀਆ ਕਰ ਰਹੇ ਜੇ। ਜੇ ਤੁਸੀਂ ਸਾਡੇ ਨਰੇਗਾ ਮਜ਼ਦੂਰਾਂ ਦੇ ਕੀਤੇ ਗਏ ਕੰਮ ਦੇ ਤਿੰਨ ਮਹੀਨੇ ਤੋਂ ਪੈਸੇ ਨਹੀਂ ਪਾ ਰਹੇ, ਤੇ ਤੁਸੀਂ ਵਧੀਆ ਕਰ ਰਹੇ ਜੇ, ਕਿਉਂਕਿ ਤੁਸੀਂ ਆਪਣੇ ਖਜ਼ਾਨੇ ਨੂੰ ਚਲਾਉਣਾ ਨਾ, ਤੁਸੀਂ ਪੰਜਾਬ ਨੂੰ ਚਲਾਉਣਾ। ਇੱਕ ਪਤਾ ਨਹੀਂ ਕਿਹੜੀ ਪਿੱਤ ਪੈ ਗਈ ਆ ਤੁਹਾਨੂੰ ਕਿ ਤੁਸੀਂ ਹਰ ਕੰਮ ਨੂੰ ਆਂਦੇ ਜੇ ਮੈਂ ਤੇ ਖੇਤਾਂ 'ਚ ਜਾ ਕੇ ਕਰਦਾ ਰਿਹਾ, ਮੈਂ ਪਿੰਡਾਂ 'ਚ ਜਾ ਕੇ ਕਰਦਾ ਰਿਹਾ। ਤੇ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਕਿ ਪੰਜਾਬ ਦੀ ਇਹ ਹਾਲਾਤ ਬਦ ਤੋਂ ਬਦਤਰ ਕੌਣ ਬਣਾ ਰਿਹਾ ਹੁਣ? ਮੇਰੇ ਪਿੰਡਾਂ ਦੇ ਖੇਤ ਮਜ਼ਦੂਰ ਇੰਨੀ ਕੜਕਦੀ ਧੁੱਪ ਦੇ ਵਿੱਚ, ਠੰਡ ਦੇ ਵਿੱਚ ਸੜਕਾਂ ਦੇ ਉੱਤੇ ਕੰਮ ਕੀਤਾ, ਸੂਇਆਂ ਤੇ ਕੰਮ ਕੀਤਾ, ਨਾਲਿਆਂ ਤੇ ਕੰਮ ਕੀਤਾ, ਤੇ ਉਹਨਾਂ ਦੇ ਪੈਸੇ ਨਾ ਮਿਲਣ ਤੇ ਮੇਰੇ ਖਿਆਲ 'ਚ ਫਿਰ ਸਾਨੂੰ ਮੁੱਖ ਮੰਤਰੀ ਰਹਿਣ ਦਾ ਕੋਈ ਅਧਿਕਾਰ ਨਹੀਂ। ਜਦੋਂ ਕਿਸੇ ਮਜ਼ਦੂਰ ਦਾ ਬੱਚਾ ਸਕੂਲ ਜਾਣ ਤੋਂ ਇਸ ਗੱਲ ਕਰਕੇ ਮਤਲਬ ਮਹਿਸੂਸ ਕਰੇ ਕਿ ਮੇਰੀ ਕਿਤਾਬ ਨਹੀਂ ਆਈ ਹਾਲੀ, ਜਿਹੜੀ ਕਿ ਪਲੱਸ ਟੂ ਦੀ ਕਿਤਾਬ ਇਸ ਵੇਲੇ ਪੰਦਰਾਂ ਸੌ ਰੁਪਈਏ ਦੀ ਹੋ ਗਈ ਇੱਕ, ਇਹ ਕੌਣ ਜ਼ਿੰਮੇਵਾਰ ਹੈ ਇਹਦਾ? ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਮਜ਼ਦੂਰਾਂ ਦੀ ਤੁਸੀਂ ਦਿਸ਼ਾ ਨੂੰ ਦਸ਼ਾ ਨੂੰ ਸਮਝੋ। ਮਿਹਰਬਾਨੀ ਕਰਕੇ ਉਹਨਾਂ ਦੇ ਜਿੰਨਾ ਬਕਾਇਆ ਪੈਸੇ ਆ, ਉਹਨੂੰ ਆਪਣੇ ਖਜ਼ਾਨੇ 'ਚ ਖੁਰਦ-ਬੁਰਦ ਨਾ ਕਰੀ ਜਾਓ, ਲੁੱਟੀ ਨਾ ਜਾਓ। ਪਹਿਲਾਂ ਲੋਕ, ਪਹਿਲਾਂ ਲੀਡਰ ਲੁੱਟਦੇ ਸੀ, ਜ਼ਰੂਰ ਲੁੱਟਦੇ ਸੀ, ਭ੍ਰਿਸ਼ਟਾਚਾਰ ਵੀ ਕਰਦੇ ਸੀ ਤੇ ਹੁਣ ਵੀ ਹੋ ਰਿਹਾ। ਪਰ ਮੈਂ ਫੇਰ ਅਪੀਲ ਕਰਦਾ ਕਿ ਮਜ਼ਦੂਰਾਂ ਨੂੰ ਪਹਿਲੇ ਮਹੀਨੇ ਤੋਂ ਲੈ ਕੇ ਹੁਣ ਤੱਕ ਦੇ ਪੈਸੇ, ਬਾਰ੍ਹਵੇਂ ਮਹੀਨੇ ਦੇ ਵੀ ਪਿਛਲੇ ਸਾਲ ਦੇ, ਉਹ ਵੀ ਪੈਸੇ ਨਹੀਂ ਮਿਲੇ। ਜੇ ਤੁਸੀਂ ਪੈਸੇ ਨਹੀਂ ਦੇ ਸਕਦੇ ਉਹਨਾਂ ਨੂੰ, ਤੇ ਸਾਡੀ ਬੇਨਤੀ ਫੇਰ ਇਹੋ ਹੀ ਆ ਵੀ ਤੁਸੀਂ ਮੁੱਖ ਮੰਤਰੀ ਦੇ ਕਾਬਲ ਨਹੀਂ, ਤੁਸੀਂ ਸਿਰਫ ਆਪਣੀ ਕਮੇਡੀ ਦੇ ਕਾਬਲ ਜੇ। ਕਮੇਡੀ ਕਰੋ, ਰੱਜ ਰੱਜ ਕਰੋ, ਵੱਟੋ ਪੈਸੇ, ਗੱਲ ਕੋਈ ਨਹੀਂ। ਤੁਹਾਡਾ ਪਿੰਡ ਪਿੰਡ ਵਿਰੋਧ ਕਿਉਂ ਹੋ ਰਿਹਾ, ਇਸ ਗੱਲ ਨੂੰ ਵੀ ਸੋਚੋ ਤੇ ਸਮਝੋ। ਫਿਰ ਕਿਸੇ ਦਿਨ ਤੁਹਾਡੇ ਸਿੱਖਿਆ ਨੀਤੀ ਤੇ, ਤੁਹਾਡੇ ਹਸਪਤਾਲ ਨੀਤੀ ਦੇ ਉੱਤੇ ਜ਼ਰੂਰ ਵਿਚਾਰ ਕਰਾਂਗੇ। ਪਰ ਫਿਰ ਮੈਂ ਆਖੂੰਗਾ ਕਿ ਇਹਨਾਂ ਪਿੰਡਾਂ ਦੇ ਮਜ਼ਦੂਰਾਂ ਨੂੰ, ਨਰੇਗਾ ਮਜ਼ਦੂਰਾਂ ਨੂੰ ਕੀਤੇ ਗਏ ਕੰਮ ਦੇ ਪੈਸੇ ਦਿੱਤੇ ਜਾਣ, ਛੇਤੀ ਤੋਂ ਛੇਤੀ ਦਿੱਤੇ ਜਾਣ ਤੇ ਇਹਨਾਂ ਦੀ ਜ਼ਿੰਦਗੀ ਨੂੰ ਥੋੜ੍ਹਾ ਬਹੁਤਾ ਖੁਸ਼ਹਾਲੀ ਵਾਲੇ ਪਾਸੇ ਨੂੰ ਮੋੜਿਆ ਜਾਵੇ। ਧੰਨਵਾਦ।